SanjeevArora ਜੀ ਜਦੋਂ ਲੁਧਿਆਣੇ ਤੋਂ ਚੋਣ ਜਿੱਤ ਕੇ ਇੱਧਰ ਵਾਲੇ ਪਾਸੇ ਆ ਗਏ ਤੇ ਇੱਕ ਸੀਟ ਰਾਜ ਸਭਾ ਵਾਲੀ ਜਿਹੜੀ ਖਾਲੀ ਹੋ ਗਈ ਸੀ, ਜਿਹਦੀ ਚਰਚਾ ਵੀ ਕਾਫੀ ਹੁੰਦੀ ਰਹੀ। ਕਦੇ ਕਹਿੰਦੇ ਕੇਜਰੀਵਾਲ ਸਾਹਿਬ ਉੱਥੇ ਜਾਣਗੇ, ਕਦੇ ਕੁਝ ਹੋਰ ਨਾਮ ਆਉਂਦੇ ਰਹੇ। ਹੁਣ ਕਹਿੰਦੇ ਵੀ ਰਾਜ ਸਭਾ ਦੀ ਉਹ ਸੀਟ ਵਾਸਤੇ 24 ਅਕਤੂਬਰ ਨੂੰ ਚੋਣ ਹੋਣ ਜਾ ਰਹੀ ਹੈ ਤੇ ਇੱਕ ਇਹ ਚੋਣ ਫੇਰ ਆ ਗਈ ਹੈ। ਮਿੰਟੂ ਜੀ, ਇਸ ਚੋਣ ਦੀਆਂ ਵੀ ਹੁਣ ਤਿਆਰੀਆਂ ਲੱਗ ਜਾਣੀਆਂ ਨੇ ਹੌਲੀ ਹੌਲੀ ਹੋਣ।
ਨਹੀਂ, ਇਹਦੇ 'ਚ ਕੋਈ ਤਿਆਰੀ ਨਹੀਂ ਹੁੰਦੀ। ਰਾਜ ਸਭਾ 'ਚ ਕੀ ਹੈ ਕਿ ਸਿਰਫ ਤੁਹਾਨੂੰ ਪਤਾ ਹੈ ਐਮਐਲਏ ਵੋਟਰ ਹੁੰਦੇ ਆ।
ਜੀ।
ਐਮਐਲਏ ਉਹਨਾਂ ਦੇ ਕੋਲ ਦੇਖੋ, ਇਹ ਤੇ ਲੋਹੇ ਤੇ ਲਿਖਿਆ ਕਹਿ ਲਓ ਕਿ ਜਾਂ ਕੰਧ ਤੇ ਲਿਖਿਆ, ਜਿੱਥੇ ਮਰਜ਼ੀ ਲਿਖਿਆ ਸੱਚ ਹੈ ਕਿ ਆਮ ਆਦਮੀ ਪਾਰਟੀ ਦੇ ਕੋਲ ਆਮ ਮੈਂਡੇਟ ਨਹੀਂ ਹੈ, ਬਹੁਤ ਵੱਡਾ ਮੈਂਡੇਟ ਹੈ, ਇਤਿਹਾਸਕ ਮੈਂਡੇਟ ਹੈ ਤੇ ਉਹਨਾਂ ਨੂੰ ਕੋਈ ਮੁਕਾਬਲਾ ਦੇ ਹੀ ਨਹੀਂ ਸਕਦਾ ਇਸ ਚੋਣ ਦੇ ਵਿੱਚ।
ਸੱਚ ਹੈ ਕਹਿ ਲਓ। ਜੀ।
ਇੱਕ ਤਰਫੀ ਜਿੱਤ ਆ ਉਹਨਾਂ ਦੀ। ਉਹ ਅੱਜ ਵੀ ਜਿੱਤਿਆ, ਕੱਲ ਵੀ ਜਿੱਤਿਆ ਤੇ ਪਰਸੋਂ ਵੀ ਜਿੱਤਿਆ।
ਜੀ।
ਠੀਕ ਹੈ ਨਾ ਜੀ? ਤਾਂ ਗੱਲ ਇਹ ਆ ਕਿ ਭਾਈ ਹੁਣ ਇਸ ਮਾਮਲੇ ਦੇ ਵਿੱਚ ਜੇ ਤੁਸੀਂ ਵੇਖੋਗੇ, ਜਗਿਆਸਾ ਬਸ ਇਸੇ ਗੱਲ ਦੀ ਰਵੇਗੀ, ਜਾਂ ਕਹਿ ਲਓ ਕਿ ਬਈ ਉਹਨਾਂ ਦਾ ਮਤਲਬ ਜਿਹੜੇ ਲੋਕ ਕਿਆਫਿਆਂ ਦੇ ਵਿੱਚ ਯਕੀਨ ਰੱਖਦੇ ਆ ਜਾਂ ਕਿਆਫਿਆਂ ਦੇ ਵਿੱਚ ਚੱਸ ਰੱਖਦੇ ਆ, ਤਾਂ ਉਹ ਇਹ ਵਿਸ਼ਾ ਹੋਏਗਾ ਕਿ ਕੌਣ ਜਾਏਗਾ।
ਜੀ ਹਾਂ, ਬਿਲਕੁਲ, ਨਾਮ ਕਿਹੜੇ ਕਿਹੜੇ ਆਉਂਦੇ ਨੇ ਵਿੱਚੋਂ, ਕਿੱਧਰੋਂ ਕਿਹੜਾ ਜਾਂਦਾ ਹੈ।
ਅਰਵਿੰਦ ਕੇਜਰੀਵਾਲ ਜਵਾਬ ਦੇ ਚੁੱਕੇ ਕਿ ਨਹੀਂ ਨਹੀਂ, ਮੈਂ ਰਾਜ ਸਭਾ ਨਹੀਂ ਜਾਣਾ।
ਹੂੰ ਹੂੰ
ਫਿਰ ਕੌਣ ਹੋਏਗਾ ਜੀ? ਸਿਸੋਦੀਆ ਸਾਹਿਬ ਹੋ ਸਕਦੇ ਆ, ਜੈਨ ਸਾਹਿਬ ਹੋ ਸਕਦੇ ਆ, ਫਲਾਂ ਸਾਹਿਬ ਹੋ ਸਕਦੇ ਆ, ਕੋਈ ਪੋਟਲੀ ਵਾਲਾ ਕੋਈ ਹੋ ਸਕਦਾ ਹੈ, ਕੋਈ ਥੈਲੀ ਵਾਲਾ ਹੋ ਸਕਦਾ, ਕੋਈ ਥਾਲੀ ਵਾਲਾ ਹੋ ਸਕਦਾ।
ਜੀ।
ਕੌਣ ਹੋਏਗਾ ਇਹਨਾਂ ਦਾ ਕੋਈ ਪਤਾ ਨਹੀਂ ਸਰ।
ਹੂੰ ਜੀ।
ਇਹ ਗੱਲ ਤੁਸੀਂ ਮੇਰੀ ਨਾ ਯਕੀਨਨ ਜਾਣਿਓ, ਭਰੋਸਾ ਕਰਕੇ ਜਾਣਿਓ, ਇਹਨਾਂ ਗੱਲਾਂ ਦਾ ਤੇ ਆਪਣੇ ਐਮਐਲਏਜ਼ ਨੂੰ ਨਹੀਂ ਪਤਾ ਲੱਗਣਾ, ਆਪਣੇ ਪੰਜਾਬ ਵਾਲੇ ਲੀਡਰਾਂ ਨੂੰ ਨਹੀਂ ਪਤਾ ਲੱਗਣਾ।
ਜੀ। ਕੌਣ ਬਣੇਗਾ?
ਇਹ ਫੈਸਲਾ ਉੱਤੋਂ ਆਣਾ ਹੈ।
ਹੂੰ
ਜਿਵੇਂ ਰਾਘਵ ਚੱਢਾ ਵਾਰੀ ਆਇਆ, ਪਾਠਕ ਵਾਰੀ ਆਇਆ, ਮਿੱਤਲ ਸਾਹਿਬ ਵਾਰੀ ਆਇਆ, ਇਹ ਅਰੋੜਾ ਸਾਹਿਬ ਵਾਰੀ ਆਇਆ, ਹਰਭਜਨ ਸਿੰਘ ਵਾਰੀ ਆਇਆ, ਇਹ ਇਦਾਂ ਦਾ ਹੀ ਆਉਣਾ ਹੈ।
ਜੀ।
ਇਹ ਜਿਵੇਂ ਦੇਵੀ ਕਹਿੰਦੇ ਤੈਨੂੰ ਕੱਖ ਵੀ ਪਤਾ ਨਹੀਂ, ਇਹਨਾਂ ਨੂੰ ਕੱਖ ਵੀ ਪਤਾ ਨਹੀਂ ਹੈ।
ਬਸ ਚਿੱਠੀ ਆਉਣੀ ਹੈ, ਚਿੱਠੀ ਆਈ ਹੈ, ਚਿੱਠੀ ਆਈ ਹੈ।
ਬਸ ਚਿੱਠੀ ਆਈ ਹੈ, ਚਿੱਠੀ ਆਈ ਹੈ। ਤਾਂ ਇਹਨਾਂ ਨੂੰ ਚਿੱਠੀ ਆਉਣੀ ਆ ਕਿ ਹਾਂ ਭਾਈ ਬਸ ਆ
ਹੂੰ ਹੂੰ ਹੂੰ
ਓਕੇ ਆ ਕੰਮ। ਇਹਨਾਂ ਨੇ ਤਾਂ ਬਸ ਅੱਗੋਂ ਯੈਸ ਕਰਨਾ ਵਾ, ਠੀਕ ਹੈ, ਯੈਸ ਬੌਸ।
ਜੀ।
ਇੱਕ ਯੈਸ ਮੈਨ ਹੁੰਦੇ ਆ, ਇੱਕ ਯੈਸ ਬੌਸ ਹੁੰਦੇ ਆ। ਇਹ ਯੈਸ ਬੌਸ, ਇੱਕ ਸ਼ਾਹਰੁਖ ਖਾਨ ਦੀ ਫਿਲਮ ਵੀ ਆਈ ਸੀ ਯੈਸ ਬੌਸ।
ਹਾਂਜੀ, ਬਿਲਕੁਲ, ਯੈਸ ਬੌਸ।
ਤਾਂ ਇਹ ਯੈਸ ਬੌਸ ਵਾਲਾ ਕੰਮ ਚੱਲਣਾ ਕਿ ਹਾਂ ਵੀ ਜਿਹੜਾ ਆ ਗਿਆ ਸੋ ਪਾਰ ਆ।
ਹੂੰ
ਤੇ ਇਸ ਕਰਕੇ ਹੁਣ ਚੋਣਾਂ ਜਿਹੜੀਆਂ ਉਹ ਜਿਵੇਂ ਜ਼ਿਮਨੀ ਚੋਣਾਂ ਆਪਾਂ ਦੇਖਦੇ ਆ, ਉਹ ਇਸ ਤਰ੍ਹਾਂ ਦੀ ਚੋਣ ਨਹੀਂ ਹੁੰਦੀ। ਰਾਜ ਸਭਾ ਦੀ ਚੋਣ ਦੇ ਵਿੱਚ ਆਪਣਾ ਕੋਈ ਲੱਲਾ ਖਾਖਾ ਨਹੀਂ ਹੁੰਦਾ।
ਚੁੱਪ ਚਪੀਤੇ ਵਾਲੀ ਕਹਿ ਲਓ। ਜੀ।
ਹਾਂਜੀ, ਉਹ ਜਿਹੜੇ ਐਮਐਲਏਜ਼ ਹੁੰਦੇ ਉਹਨਾਂ ਦੇ ਆਧਾਰ ਤੇ ਹੀ ਅਲੋਟਮੈਂਟ ਹੋ ਜਾਂਦੀ। ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹ ਚੋਣ ਜਿਹੜੀ ਆ ਉਹ ਤੇ ਆਮ ਆਦਮੀ ਪਾਰਟੀ ਜਿੱਤੂਗੀ, ਇਹਦੇ 'ਚ ਕੋਈ ਸ਼ੱਕ ਹੀ ਨਹੀਂ ਹੈ।
ਹੂੰ
ਉਹਨਾਂ ਦਾ ਹੀ ਰਾਜ ਸਭਾ ਦਾ ਮੈਂਬਰ ਸੀਗਾ, ਅਨੁਪਾਤਕ ਉਹਨਾਂ ਦਾ ਹੀ ਹੈ, ਸਾਰੇ ਰਾਜ ਸਭਾ ਦੀਆਂ ਜਿੰਨੀਆਂ ਸੀਟਾਂ ਉਹਨਾਂ ਦੀ ਮੈਂਬਰ ਹੈ।
ਜੀ। ਆ ਤੇ ਫਿਰ ਉਹ ਕਿਸੇ ਨੂੰ ਕਿੱਧਰ ਜਾਣਾ?
ਸੋ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੀ ਹੈ ਨਹੀਂ ਇਹਨਾਂ ਨੂੰ।
ਹੂੰ
ਪਰ ਜਗਿਆਸਾ ਦਾ ਵਿਸ਼ਾ ਇਹ ਹੋਏਗਾ ਕਿ ਬਾਈ ਕੌਣ ਜਾਏਗਾ, ਕੌਣ ਹੈ ਨਾ, ਕੌਣ ਬਣੇਗਾ ਕਰੋੜਪਤੀ, ਤਾਂ ਕਰੋੜਪਤੀ ਹੀ ਕੌਣ?
ਹੂੰ ਹੂੰ ਕਿਹੜਾ ਕਰੋੜਪਤੀ ਜਿੱਤੇਗਾ, ਕਰੋੜਪਤੀ ਬਣੇਗਾ।
ਹਾਂਜੀ, ਕਰੋੜਪਤੀ ਕੌਣ ਜਾਏਗਾ, ਇਹ ਵੇਖਣ ਵਾਲੀ ਗੱਲ ਹੋਏਗੀ।
ਜੀ ਜੀ ਜੀ।
ਪਰ ਰਾਜ ਸਭਾ ਦਾ ਨਾ ਵੇਖੋ, ਤੁਹਾਨੂੰ ਮੈਂ ਗੱਲ ਦੱਸਾਂ, Rajya Sabha upper house, lower house, ਤੁਸੀਂ ਉਹ ਕਨਸੈਪਟ ਪੜ੍ਹਿਆ ਹੋਣਾ ਨਾ ਪੋਲੀਟੀਕਲ ਸਾਇੰਸ ਜਿਨ੍ਹਾਂ ਨੇ ਪੜ੍ਹੀ ਹੈ।
ਹਾਂਜੀ। ਹੂੰ ਹੂੰ ਹੂੰ। ਜੀ ਜੀ ਜੀ, ਬਿਲਕੁਲ।
ਪਰ ਬੇਸਿਕਲੀ ਉਹਦਾ ਜੋ ਮਤਲਬ ਕਿ ਮੰਤਵ ਸੀਗਾ ਨਾ, ਇਹਨਾਂ ਪੋਲੀਟੀਸ਼ੀਅਨਸ ਨੇ, ਇਹਨਾਂ ਸਿਆਸੀ ਤਨਜ਼ੀਮਾਂ ਨੇ ਉਹਦਾ ਬੇੜਾ ਗਰਕ ਕਰ ਦਿੱਤਾ।
ਹੂੰ।
ਮਤਲਬ ਇੱਕ ਤੇ ਇਹ ਸੀ ਕਿ ਕੋਈ ਵੀ ਬੰਦਾ ਕੱਲ ਨੂੰ ਤਾਨਾਸ਼ਾਹ ਨਾ ਬਣ ਜਾਵੇ, ਉਹਦੇ ਵਾਸਤੇ ਬੈਲੈਂਸ ਰੱਖਿਆ ਗਿਆ ਕਿ ਲੋਕ ਸਭਾ, ਰਾਜ ਸਭਾ ਦੋਨਾਂ 'ਚ ਜਾਣਾ ਪੈਣਾ ਤੁਹਾਨੂੰ, ਕੋਈ ਵੀ ਕਾਨੂੰਨ ਬਣਾਉਣ ਵਾਸਤੇ, ਕੋਈ ਵੀ ਸੋਧ ਵਾਸਤੇ, ਹੈ ਨਾ।
ਜੀ। ਹੂੰ ਹੂੰ
ਤਾਂ ਉਹ ਇਧਰੋਂ ਘਟ ਗਏ, ਉਧਰੋਂ ਵੱਧ ਗਏ, ਇਸ ਚੱਕਰ 'ਚ ਹੀ ਤੁਰੇ ਫਿਰਦੇ ਆ। ਭਾਰਤੀ ਜਨਤਾ ਪਾਰਟੀ ਕਦੇ ਵੀ ਰਾਜ ਸਭਾ ਨੂੰ ਬਰਾਬਰ ਨਹੀਂ ਲਿਜਾ ਸਕੀ।
ਹੂੰ
ਤੁਸੀਂ ਸੋਚ ਕੇ ਦੇਖੋ, ਮੋਦੀ ਸਾਹਿਬ ਦਾ ਗੋਲਡਨ ਟਾਈਮ ਰਿਹਾ, ਗੋਲਡਨ ਟਾਈਮ, ਗੋਲਡਨ ਟਾਈਮ ਕਿਸੇ ਬੰਦੇ ਦਾ ਆਪਾਂ ਕਹਿੰਦੇ ਨਾ ਯਾਰ ਮੇਰਾ ਗੋਲਡਨ ਟਾਈਮ ਚੱਲਣ ਲੱਗ ਰਿਹਾ, ਤਾਂ ਗੋਲਡਨ ਟਾਈਮ, ਸੁਨਹਿਰੀ ਸਮਾਂ ਚੱਲਿਆ, ਪਰ ਰਾਜ ਸਭਾ ਦੇ ਵਿੱਚ ਉਹ ਦੂਜਿਆਂ ਤੇ ਨਿਰਭਰ ਰਹੇ ਨੇ।
ਹੂੰ। ਜੀ ਜੀ। ਹਾਂ, ਸਭ ਤੋਂ ਸੁਨਹਿਰੀ ਸਮਾਂ। ਜੀ। ਹੂੰ
ਇਹ ਇੱਕ ਮਤਲਬ ਕਿ ਤਵਾਜ਼ਨ ਸੀ ਇਸ ਚੀਜ਼ ਦਾ, ਪਾਵਰ ਦਾ। ਤਾਂ ਦੂਜੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਰਾਜ ਸਭਾ ਦੇ ਵਿੱਚ ਮੰਤਵ ਇਹ ਹੁੰਦਾ ਹੈ ਕਿ ਤੁਸੀਂ ਕਿਸੇ ਵਿਦਵਾਨ ਨੂੰ, ਕਿਸੇ ਮਾਹਰ ਨੂੰ, ਖਿਡਾਰੀ ਨੂੰ, ਆਰਟਿਸਟ ਨੂੰ, ਜਾਂ ਜਿਵੇਂ ਕੋਈ ਵਰਗ ਹੈ, ਮੰਨ ਲਓ ਹੁਣ ਆਪਾਂ ਇੱਕ ਛੋਟਾ ਜਿਹਾ ਮਿਸਾਲ ਲੈ ਲਈਏ ਕਿ ਕਿਸਾਨ ਵਰਗ ਹੈ, ਮਜ਼ਦੂਰ ਵਰਗ ਹੈ, ਜਾਂ ਆਪਣੇ ਹੋਰ ਭਾਈਚਾਰੇ ਲਾ ਲਓ ਜਿਹੜੇ ਆਰਥਿਕ ਤੌਰ ਤੇ ਜਾਂ ਸਮਾਜਿਕ ਤੌਰ ਤੇ ਪਛੜੇ ਆ, ਕਿ ਜਿਹੜੇ ਡਾਇਰੈਕਟਲੀ ਮਤਲਬ ਕਿ ਚੁਣਾਵੀ ਪ੍ਰਕਿਰਿਆ 'ਚ ਨਹੀਂ ਹਿੱਸਾ ਲੈ ਸਕਦੇ, ਉਹਨਾਂ ਦੀ ਗਰੀਬੀ, ਉਹਨਾਂ ਦੀਆਂ ਮੁਸ਼ਕਲਾਂ ਰਾਹ ਦਾ ਅੜਿੱਕਾ ਹੈ, ਕਿ ਉਹਨਾਂ ਦੇ ਵਿੱਚੋਂ ਨੁਮਾਇੰਦੇ ਜਿਹੜੇ ਆ, ਰਿਪਰੈਜ਼ੈਂਟੇਟਿਵ ਜਿਹੜੇ ਆ, ਉਹ ਭੇਜੇ ਜਾਣ।
ਹੂੰ। ਜੀ ਜੀ। ਹੂੰ।
ਪਰ ਭੇਜੇ ਕੌਣ ਜਾ ਰਹੇ ਨੇ?
ਉੱਥੇ ਫੇਰ ਉਹੀ ਕੌਣ ਪਤੀ ਹੈ ਕੌਣ ਪਤੀ।
ਫੇਰ ਉਹੀ ਗੱਲ, ਭੌਂ ਚੌਂਕੇ ਖੋਤੀ ਬੋਹੜ ਥੱਲੇ।
ਜੀ।
ਮਸਲਾ ਤੇ ਉਹੀ ਹੈ ਨਾ, ਜਿੱਥੋਂ ਦੀ ਖੋਤੀ ਉੱਥੇ ਆ ਖਲੋਤੀ।
ਹੂੰ
ਤਾਂ ਬਈ ਉਹ ਉੱਥੇ ਆ ਜਾਂਦੀ ਆ ਗੱਲ ਕਿ ਅੱਜ ਕੱਲ ਥੈਲੀ ਸ਼ਾਹ ਜਿਹੜੇ ਆ ਨਾ, ਉਹੀ ਜਾਂਦੇ ਨੇ ਉੱਥੇ ਰਾਜ ਸਭਾ ਦੇ ਵਿੱਚ।
ਹੂੰ।
ਹਾਂ, ਕਦੇ ਕਦੇ ਪੱਤਰਕਾਰਤਾ ਚੋਂ ਵੀ ਚਲੇ ਜਾਂਦੇ ਨੇ ਜਿਹੜੇ ਕੁਝ ਖਾਸ ਪਾਰਟੀਆਂ ਦੇ, ਖਾਸ ਤੌਰ ਤੇ ਕਹ ਲਓ ਉਸ ਟਾਈਮ ਅਕਾਲੀਆਂ ਦੇ ਬੜੇ ਨਜ਼ਦੀਕੀ ਸੀਗੇ, ਇਦਾਂ ਦੇ ਵੀ ਬਣ ਜਾਂਦੇ ਆ।
<laughs> ਜੀ। ਹੂੰ।
ਤਾਂ ਬਈ ਇਦਾਂ ਹੀ ਚੱਲਦਾ ਹਿਸਾਬ ਕਿਤਾਬ, ਇਦਾਂ ਹੀ ਚੱਲਦਾ।
ਜੀ, ਮਤਲਬ ਖਾਸ ਕਿਸੇ ਤਰ੍ਹਾਂ ਹੋਣਾ ਹੀ ਪੈਂਦਾ ਹੈ ਇਹ।
ਹਾਂਜੀ, ਖਾਸ ਤੇ ਹੋਣਾ ਹੀ ਪੈਂਦਾ ਜੀ।
ਜੀ ਜੀ ਜੀ। ਬਾਠ ਸਾਹਿਬ ਕਹਿ ਰਹੇ ਨੇ ਕਿ ਰਾਜ ਸਭਾ ਵਿੱਚ ਕਿਹੜਾ ਕਹਿੰਦੇ ਵੋਟਾਂ ਪੈਣੀਆਂ ਨੇ, ਐਮਐਲਏ ਬਹੁਤ ਨੇ ਇਹਨਾਂ ਦੇ। ਤੇ ਇਹਨਾਂ ਦਾ ਇੱਕ ਕਮੈਂਟ ਹੋਰ ਹੈ, ਕਹਿੰਦੇ ਦਿੱਲੀ ਦਾ ਹੀ ਜਾਵੇਗਾ, ਪੰਜਾਬ ਦਾ ਨਹੀਂ ਜਾਂਦਾ ਕੋਈ ਰਾਜ ਸਭਾ ਦੇ ਵਿੱਚ। ਕੁਲਵਿੰਦਰ ਜੀਤ ਜੀ, ਬਹੁਤ ਬਹੁਤ ਸ਼ੁਕਰੀਆ ਜੀ ਟਿਵਾਣਾ ਸਾਹਿਬ ਤੁਹਾਡਾ, ਮਿਹਰਬਾਨੀ। ਰਾਜਕੁਮਾਰ ਜੀ ਕਹਿ ਰਹੇ ਕਿ ਪੰਜਾਬ ਤੋਂ ਜਾਵੇਗਾ ਕਿਉਂਕਿ ਤਰਨ ਤਾਰਨ ਚੋਣ ਕਰਕੇ ਕਹਿੰਦੇ। ਤੇ ਲਓ ਬਈ ਦੇਖੋ ਹੁਣ ਕੌਣ ਜਾਂਦਾ ਹੈ, ਆਪਾਂ ਇਸ ਤੇ ਤਾਂ ਹੁਣ ਇੰਤਜ਼ਾਰ ਕਰਦੇ ਹਾਂ, ਬਸ ਇਹੀ ਤੇ ਇੰਤਜ਼ਾਰ ਕਰਨ ਵਾਲੀ ਗੱਲ ਹੈ ਇਹਨਾਂ ਚੋਣਾਂ ਦੇ ਵਿੱਚ ਫਿਰ।
ਬਸ ਥੋੜੇ ਇੰਤਜ਼ਾਰ ਕਾ ਮਜ਼ਾ ਲੀਜੀਏ।
ਜੀ।
ਤਾਂ ਦੇਖੋ, ਰਾਜ ਸਭਾ ਦੇ ਵਿੱਚ ਜਦੋਂ ਨਾ ਇਹਨਾਂ ਨੇ ਬੰਦੇ ਭੇਜੇ ਸਨ, ਤਾਂ ਅਸੀਂ ਉਸ ਵੇਲੇ ਵੀ ਕਿਹਾ ਸੀਗਾ ਕਿ ਯਾਰ ਠੀਕ ਆ, ਜਿਹਨੂੰ ਮਰਜ਼ੀ ਭੇਜ ਲਓ, ਕਿਉਂਕਿ ਜਦੋਂ ਲੋਕਾਂ ਨੇ ਤੁਹਾਨੂੰ ਕੁੰਜੀਆਂ ਫੜਾਤੀਆਂ ਫਿਰ ਕਾਹਦੇ ਗਿਲੇ ਕਾਹਦੇ ਸ਼ਿਕਵੇ, ਹੈ ਨਾ?
ਹੂੰ ਜੀ ਜੀ।
ਪਰ ਬੰਦੇ ਉਹ ਜਾਣ, ਕਿਉਂਕਿ ਜਿਹੜੀ ਲੋਕ ਸਭਾ ਤੇ ਰਾਜ ਸਭਾ ਹੁੰਦੀ ਹੈ ਸਰ, ਉਹਦੇ ਚ ਪਾਰਟੀਆਂ ਪੂਰਟੀਆਂ ਤੇ ਜੋ ਸਿਆਸਤ ਸਾਡੀ ਲੋਕਲ ਹੁੰਦੀ ਹੈ ਨਾ, ਉਹ ਇੱਥੇ ਰਹਿ ਜਾਂਦੀ ਹੈ।
ਹੂੰ
ਤੁਸੀਂ ਦੇਖਿਆ ਹੋਣਾ ਬੀਬਾ ਬਾਦਲ ਬੋਲਦੇ ਆ ਤਾਂ ਸਾਰਾ ਮੀਡੀਆ, ਆਪਣਾ ਪੰਜਾਬੀ ਮੀਡੀਆ ਕਹਿੰਦਾ ਯਾਰ ਬੀਬਾ ਬਾਦਲ ਨੇ ਆ ਮੁੱਦਾ ਚੱਕਿਆ, ਕਿਉਂਕਿ ਬੀਬਾ ਬਾਦਲ ਨਹੀਂ ਉੱਥੇ ਬੋਲ ਰਹੀ ਹੁੰਦੀ, ਉੱਥੇ ਪੰਜਾਬ ਦਾ ਇੱਕ ਨੁਮਾਇੰਦਾ ਬੋਲ ਰਿਹਾ ਹੁੰਦਾ।
ਜੀ। ਬਿਲਕੁਲ, ਰਿਪਰੈਜ਼ੈਂਟ ਕਰ ਰਿਹਾ।
ਜੇ ਮੰਨ ਲਓ ਰਾਘਵ ਚੱਢਾ ਬੋਲਦੇ ਆ ਤਾਂ ਆਪਾਂ ਕਹਿ ਦਿੰਦੇ ਕਿ ਯਾਰ ਪੰਜਾਬ ਤੋਂ ਮੈਂਬਰ ਪਾਰਲੀਮੈਂਟ ਬੋਲ ਰਿਹਾ ਉੱਥੇ, ਯਾਨੀ ਪੰਜਾਬ ਦਾ ਨੁਮਾਇੰਦਾ ਹੁੰਦਾ ਹੈ।
ਹੂੰ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਨੁਮਾਇੰਦੇ ਤੁਹਾਡੇ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ ਜਿਹੜੇ ਇੱਕ ਤੇ ਆਧੁਨਿਕ ਸਿਆਸਤ ਦੇ ਹਾਣੀ ਹੋਣ, ਠੀਕ ਹੈ ਜੀ, ਦੂਜਾ ਕਿ ਉਹ ਆਪਣੀ ਸਟੇਟ ਵਾਸਤੇ, ਆਪਣੀ ਕੌਮ ਵਾਸਤੇ ਬਈ ਉੱਥੇ ਮਤਲਬ ਕਿ ਡਟ ਕੇ ਹਿੱਕ ਡਾਹ ਕੇ ਖੜਨ ਜੋਗੇ ਹੋਣ, ਠੀਕ ਹੈ ਨਾ ਜੀ।
ਜੀ। ਹੂੰ ਹਾਂ, ਖੜਨ ਵਾਲੇ ਹੋਣ।
ਸੋ ਆਮ ਆਦਮੀ ਪਾਰਟੀ ਚੋਂ ਵੀ ਅੱਛਾ ਕੰਮ ਕਰ ਗਏ ਕਈ ਅੱਛਾ, ਤੁਸੀਂ ਰਾਘਵ ਚੱਢਾ ਬਹੁਤ ਮੌਕਿਆਂ ਤੇ ਅੱਛਾ ਬੋਲ ਗਏ, ਅੱਛਾ ਬੋਲ ਗਏ, ਇਹਦੇ ਚ ਕੋਈ ਸ਼ੱਕ ਨਹੀਂ ਹੈ।
ਜੀ ਜੀ ਬਿਲਕੁਲ। ਹੂੰ
ਬੇਸ਼ੱਕ ਉਹ ਇਤਰਾਜ਼ ਸੀਗਾ ਉਹਨਾਂ ਦੇ ਬਾਹਰੀ ਹੋਣ ਤੇ। ਮਾਲਵਿੰਦਰ ਕੰਗ ਕਿੰਨੇ ਮੌਕਿਆਂ ਤੇ ਐ ਤੀਰ ਟਿਕਾਣੇ ਲਾ ਜਾਂਦੇ ਆ, ਟਾਈਮ ਥੋੜਾ ਹੁੰਦਾ।
ਹੂੰ ਜੀ।
ਸੋ ਇਹੀ ਚੀਜ਼ ਹੁੰਦੀ ਹੈ ਜੀ। ਭਗਵੰਤ ਮਾਨ ਦਿਲ ਲੁੱਟ ਰਹਿੰਦੇ ਸੀਗੇ ਪੰਜਾਬੀਆਂ ਦਾ ਜਦੋਂ ਬੋਲਦੇ ਸੀਗੇ, ਉਹ ਸਾਰਿਆਂ ਨੂੰ ਇਹ ਲੱਗਦਾ ਸੀਗਾ ਕਿ ਯਾਰ ਸਾਡਾ ਨੁਮਾਇੰਦਾ ਬੋਲ ਰਿਹਾ।
ਹੂੰ ਹਾਂ ਬਿਲਕੁਲ। ਹੂੰ ਜੀ ਜੀ।
ਤਾਂ ਇਹ ਚੀਜ਼ ਹੁੰਦੀ ਹੈ। ਪਰ ਕੁਝ ਤੁਸੀਂ ਮੈਂਬਰ ਪਾਰਲੀਮੈਂਟ ਵੇਖ ਹੀ ਲਓ, ਉਹ ਤੇ ਬਿਲਕੁਲ ਮੌਨ ਨੇ, ਮੌਨ ਨੇ।
ਹੂੰ ਜੀ
ਆ ਪੰਜਾਬ ਦੇ ਵਿੱਚੋਂ ਹੀ ਗਏ ਮੈਂਬਰ ਪਾਰਲੀਮੈਂਟ, ਉਹ ਬੋਲ ਹੀ ਨਹੀਂ ਸਕਦੇ ਸਰ, ਉਹਨਾਂ ਦੇ ਕਾਰੋਬਾਰੀ ਹਿੱਤ ਜੁੜੇ ਆ ਸਰ। ਯੂਨੀਵਰਸਿਟੀਆਂ ਨੂੰ ਤਾਲੇ ਲਾ ਦੇਣਗੇ ਅਗਲੇ,
ਜੀ, ਹੋਣਾ ਹੀ ਹੈ ਫਿਰ, ਚੁੱਪ ਰਹੋਗੇ ਤੇ ਫਿਰ।
ਤੁਸੀਂ ਸੈਂਟਰ ਦੇ ਨਾਲ ਨਹੀਂ ਵਿਗਾੜ ਸਕਦੇ ਨਾ ਜੀ।
ਜੀ ਜੀ ਬਿਲਕੁਲ ਜੀ। ਜਗਦੀਪ ਸਿੰਘ ਜੀ ਦੇ ਕਮੈਂਟ ਪੜ੍ਹਦੇ ਹਾਂ, ਫਿਰ ਅੱਗੇ ਨੂੰ ਚੱਲਦੇ ਹਾਂ ਜੀ। ਕਹਿੰਦੇ ਰਾਜ ਸਭਾ ਵੱਖ-ਵੱਖ ਖੇਤਰਾਂ ਦੇ ਮਾਹਿਰਾਂ ਨੂੰ ਐਮਪੀ ਬਣਾ ਕੇ ਉਹਨਾਂ ਦੀ ਸਲਾਹ ਨਾਲ ਕਾਨੂੰਨ ਪਾਸ ਕਰਨ ਲਈ ਬਣਾਈ ਗਈ ਸੀ।
ਹਾਂ ਤਾਂ ਤੁਸੀਂ ਦੇਖ ਲਓ ਮੰਤਵ ਹੈ ਜਿਹੜਾ ਮੰਤਵ ਪੂਰਾ ਹੁੰਦਾ, ਮੈਂ ਉਹੀ ਕਹਿ ਰਿਹਾ ਨਾ ਕਿ ਵੱਖ-ਵੱਖ ਮਾਹਰਾਂ ਨੂੰ, ਵੱਖ-ਵੱਖ ਵਰਗਾਂ ਨੂੰ ਨੁਮਾਇੰਦਗੀ ਦਿੰਦਾ ਜੋ ਸਿੱਧੇ ਡਾਇਰੈਕਟਲੀ ਪੋਲੀਟੀਕਲ ਢਾਂਚੇ 'ਚ ਨਹੀਂ ਆਉਂਦੇ।
ਬਾਕੀ ਅੱਗੇ ਜੀ। ਹੂੰ ਹੂੰ ਜੀ।